ਪ੍ਰਸਿੱਧ ਸਮਾਜ ਸੇਵੀ ਮਾਸਟਰ ਨਿਤਿਨ ਭਾਰਦਵਾਜ ਭੁੰਬਲੀ ਦਾ ਬੱਸ ਸਟੈਂਡ ਧਾਰੀਵਾਲ ਵਿਖੇ ਪਹੁੰਚਣ ਤੇ ਭਾਰਤ ਡਰਾਮਾਟਿਕ ਕਲੱਬ ਦੇ ਮੈਂਬਰਾਂ ਵੱਲੋਂ ਫੁੱਲਾਂ ਦੀ ਵਰਖਾ ਦੇ ਨਾਲ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਰਾਮਲੀਲਾ ਦੀ ਸ਼੍ਰੀ ਰਾਮ ਬਨਵਾਸ ਨਾਈਟ ਦਾ ਉਦਘਾਟਨ ਮਾਸਟਰ ਨਿਤਿਨ ਭਾਰਦਵਾਜ ਭੁੰਬਲੀ ਨੇ ਕੀਤਾ। ਇਸ ਮੌਕੇ ਤੇ ਉਹਨਾਂ ਦੇ ਪਿਤਾ ਔਰ ਰਿਟਾਇਰਡ ਟੀਚਰ ਸ਼੍ਰੀ ਕੁਲਦੀਪ ਰਾਜ ਭਾਰਦਵਾਜ ਨੇ ਪਵਿੱਤਰ ਜੋਤ ਜਗਾ ਕੇ ਸਾਰਿਆਂ ਨੂੰ ਪ੍ਰਭੂ ਸ਼੍ਰੀ ਰਾਮਲੀਲਾ ਦੇ ਇਸ ਸਮਾਗਮ ਦੀ ਵਧਾਈ ਦਿੱਤੀ। ਰਿਬਨ ਕੱਟ ਕੇ ਮਾਸਟਰ ਨਿਤਿਨ ਭਾਰਦਵਾਜ ਨੇ ਰਾਮਲੀਲਾ ਦੀ ਨਾਈਟ ਦਾ ਸ਼ੁਭ ਉਦਘਾਟਨ ਕੀਤਾ। ਇਸ ਮੌਕੇ ਤੇ ਕਲੱਬ ਪ੍ਰਬੰਧਕਾਂ ਵੱਲੋਂ ਮਾਸਟਰ ਨਿਤਿਨ ਭਾਰਦਵਾਜ ਭੁੰਬਲੀ ਵਾਲਿਆਂ ਨੂੰ ਮਨੂ ਮਹਾਜਨ ਨੇ ਸਰੋਪਾ ਦੇ ਕੇ ਨਿੱਘੀ ਜੀ ਆਇਆਂ ਨੂੰ ਆਖੀ। ਗੌਰਤਲਬ ਹੈ ਕਿ ਮਾਸਟਰ ਨਿਤਿਨ ਭਾਰਦਵਾਜ ਭੁੰਬਲੀ ਵਾਲੇ ਪਾਹੜਾ ਪਰਿਵਾਰ ਦੇ ਵੀ ਬੇਹੱਦ ਕਰੀਬੀ ਨੇ ਔਰ ਹਰ ਸਾਲ ਆ ਕੇ ਹਾਜ਼ਰੀ ਲਗਵਾਉਂਦੇ ਨੇ। ਇਸ ਮੌਕੇ ਤੇ ਅਕਸ਼ੇ ਕੁਮਾਰ ਗੋਇਲ ਤੇ ਹਨੀ ਕੁਮਾਰ ਨੇ ਯਾਦਗਾਰੀ ਚਿੰਨ੍ਹ ਦੇ ਕੇ ਮੁੱਖ ਮਹਿਮਾਨ ਨੂੰ ਜੀ ਆਇਆਂ ਨੂੰ ਆਖਿਆ। ਇਸ ਮੌਕੇ ਤੇ ਨੋਬਲ ਹੋਂਡਾ ਏਜੰਸੀ, ਜੋ ਕਿ ਪੁਲਿਸ ਸਟੇਸ਼ਨ ਧਾਰੀਵਾਲ ਦੇ ਸਾਹਮਣੇ ਹੈ, ਉੱਥੋਂ ਪ੍ਰਸਿੱਧ ਸਮਾਜ ਸੇਵੀ ਰਿੰਕੂ ਬੰਬੇ ਵਾਲਿਆਂ ਦਾ ਵੀ ਭਾਰਤ ਡਰਾਮਾਟਿਕ ਕਲੱਬ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਗਿਆ। ਗੱਲਬਾਤ ਦੌਰਾਨ ਰਿੰਕੂ ਬੰਬੇ ਨੇ ਕਿਹਾ, ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਨੂੰ ਗੁਰੂ ਨਾਨਕ ਟਰਾਂਸਪੋਰਟ ਕੰਪਨੀ ਬਰੈਂਪਟਨ ਦੇ ਓਨਰ ਸ਼੍ਰੀ ਜਗਮੋਹਨ ਮੱਲੀ ਵੱਲੋਂ ਲਗਾਈ ਗਈ ਡਿਊਟੀ ਅਨੁਸਾਰ ਪਹੁੰਚ ਕੇ ਹਾਜ਼ਰੀ ਲਗਵਾਉਣ ਦਾ ਔਰ ਪ੍ਰਭੂ ਸ਼੍ਰੀ ਰਾਮ ਜੀ ਦੇ ਇਸ ਦਰਬਾਰ ਵਿੱਚ ਨਤਮਸਤਕ ਹੋਣ ਦਾ ਮੌਕਾ ਮਿਲਿਆ ਹੈ। ਕਲੱਬ ਪ੍ਰਬੰਧਕਾਂ ਨੇ ਰਿੰਕੂ ਬੰਬੇ ਵਾਲਿਆਂ ਦਾ ਵੀ ਕੈਨੇਡੀਅਨ ਬਿਜ਼ਨਸਮੈਨ ਜਗਮੋਹਨ ਮੱਲੀ ਦੇ ਬਿਹਾਫ ਦੇ ਉੱਤੇ ਸ਼ਾਨਦਾਰ ਸਵਾਗਤ ਤੇ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨ ਕੀਤਾ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸ਼ਹਿਰ ਧਾਰੀਵਾਲ ਦੇ ਲੋਕ ਹਾਜ਼ਰ ਸਨ। ਗੱਲਬਾਤ ਦੌਰਾਨ ਮਾਸਟਰ ਨਿਤਿਨ ਭਾਰਦਵਾਜ ਭੁੰਬਲੀ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਸ਼ਹਿਰ ਧਾਰੀਵਾਲ ਦੇ ਲੋਕ ਔਰ ਭਾਰਤ ਡਰਾਮਾਟਿਕ ਕਲੱਬ ਵੱਲੋਂ ਉਹਨਾਂ ਨੂੰ ਹਰ ਸਾਲ ਸੱਦ ਕੇ ਬਹੁਤ ਪਿਆਰ ਔਰ ਆਸ਼ੀਰਵਾਦ ਦਿੱਤਾ ਜਾਂਦਾ ਹੈ।
ਹਾਂਜੀ, ਬਹੁਤ ਧੰਨਵਾਦ ਕਰਦੇ ਜੀ ਭਾਰਤ ਡਰਾਮੈਟਿਕ ਕਲੱਬ ਵਾਲਿਆਂ ਦਾ ਜੀ। ਮੈਂ ਨੋਬਲ ਹਾਂਡਾ ਤੋਂ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਨਾਲ ਜੁੜੇ ਹੋਏ ਹਾਂ ਜੀ। ਮੇਰੀ ਖਾਸ ਕਰ ਜਗਮੋਹਨ ਸਿੰਘ ਮੱਲੀ, ਉਹਨਾਂ ਨੇ ਖਾਸ ਡਿਊਟੀ ਲਾਈ। ਬਾਕੀ ਪੰਡਤ ਜੀ ਹੋਣਾਂ ਨੇ ਸਾਨੂੰ ਬਹੁਤ ਡਰਾਮੈਟਿਕ ਕਲੱਬ ਦੇ ਨਾਲ ਜੋੜਿਆ ਜੀ। ਬਹੁਤ ਵਧੀਆ ਲੱਗਾ। ਨਿੱਕਾ ਜਿਹਾ ਕਸਬਾ ਸਾਡਾ ਧਾਰੀਵਾਲ ਸ਼ਹਿਰ ਜੀ। ਸ਼ਹਿਰ ਦੇ ਵਿੱਚ ਬਹੁਤ ਵਧੀਆ ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਕਰਾਇਆ ਜੀ ਭਾਰਤ ਡਰਾਮੈਟਿਕ ਕਲੱਬ ਦਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਜੀ। ਜਗਮੋਹਨ ਸਿੰਘ ਮੱਲੀ ਹੋਣਾਂ ਨੇ ਸਾਡੀ ਖਾਸ ਡਿਊਟੀ ਲਾਈ ਜੀ ਵੀ ਉੱਥੇ ਜਾ ਕੇ ਪੰਡਿਤ ਜੀ ਹੋਣਾਂ ਦਾ ਪ੍ਰੋਗਰਾਮ ਦੇ ਵਿੱਚ ਜ਼ਰੂਰ ਕਿਰਪਾ ਕਰਨੀ ਜੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮੈਂ ਪਿੰਡ ਭੁੰਬਲੀ ਤੋਂ ਨਿਤਿਨ ਭਾਰਦਵਾਜ ਅੱਜ ਧਾਰੀਵਾਲ ਆਇਆ। ਇੱਥੇ ਆ ਕੇ ਬਹੁਤ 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 ਵਧੀਆ ਇਹਨਾਂ ਦਾ ਪ੍ਰੋਗਰਾਮ ਦੇਖਿਆ।
ਮੈਂ ਆਪਣੀ ਸਾਰੀ ਭਾਰਤ ਡਰਾਮਾ ਕਲੱਬ ਵੱਲੋਂ ਨਿਤਿਨ ਭਾਰਦਵਾਜ ਜੀ ਅਤੇ ਜਗਮੋਹਨ ਸਿੰਘ ਮੱਲੀ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਆਪਣਾ ਬਹੁਤ ਹੀ ਪਿਆਰ ਭਾਰਤ ਡਰਾਮਾ ਕਲੱਬ ਨੂੰ ਭੇਜਿਆ ਹੈ। ਦਿਨ ਰਾਤ ਇਹਨਾਂ ਦੀ ਬਹੁਤ, ਰੱਬ ਇਹਨਾਂ ਨੂੰ ਤਰੱਕੀ ਬਖਸ਼ੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਮੈਂ ਤੁਹਾਡਾ ਆਪਣਾ ਰਜੇਸ਼ ਪੰਡਤ, ਮੁੱਖ ਪ੍ਰਬੰਧਕ ਭਾਰਤ ਡਰਾਮਾਟਿਕ ਕਲੱਬ ਧਾਰੀਵਾਲ। ਸੋ ਮੈਂ ਬਹੁਤ ਧੰਨਵਾਦੀ ਹਾਂ ਸਭ ਤੋਂ ਪਹਿਲਾਂ ਆਪਣੇ ਇਸ ਅਜ਼ੀਜ਼ ਭਰਾ ਦਾ, ਨਿਤਿਨ ਭਾਰਦਵਾਜ ਭੁੰਬਲੀ ਵਾਲਿਆਂ ਦਾ, ਜਿਨ੍ਹਾਂ ਨੇ ਆ ਕੇ ਅੱਜ ਭਾਰਤ ਡਰਾਮਾਟਿਕ ਕਲੱਬ ਦੇ ਪ੍ਰਭੂ ਦੇ ਇਸ ਦਰਬਾਰ ਵਿੱਚ ਆਪਣੀ ਹਾਜ਼ਰੀ ਲਗਵਾਈ, ਆਪਣੇ ਪਰਿਵਾਰ ਦੇ ਨਾਲ ਆ ਕੇ 5100 ਰੁਪਈਆ ਵੀ ਦਿੱਤਾ। ਪ੍ਰਭੂ ਰਾਮ ਇਹਨਾਂ ਦੇ ਉੱਪਰ ਜਿਹੜਾ ਵਾ ਔਰ ਅੰਕਲ ਕੁਲਦੀਪ ਰਾਜ ਜੀ ਔਰ ਸਾਰੇ ਪਰਿਵਾਰ ਦੇ ਉੱਪਰ ਜਿਹੜਾ ਵਾ ਉਹ ਮਿਹਰ ਭਰਿਆ ਹੱਥ ਬਣਾ ਕੇ ਰੱਖਣ। ਦੂਜਾ ਮੈਂ ਧੰਨਵਾਦੀ ਹਾਂ ਮੇਰੇ ਵੱਡੇ ਭਰਾ ਦਾ, ਜਗਮੋਹਨ ਮੱਲੀ ਜੀ ਦਾ, ਜਿਨ੍ਹਾਂ ਦਾ ਇੰਨਾ ਕੁ ਇਸ ਸ਼ਹਿਰ ਧਾਰੀਵਾਲ ਔਰ ਇਲਾਕੇ ਦੇ ਨਾਲ ਪਿਆਰ ਆ। ਉਹਨਾਂ ਨੇ ਆਨਲਾਈਨ ਵੀਡੀਓ ਕਾਲਿੰਗ ਦੇ ਰਾਹੀਂ ਜਿਹੜਾ ਵਾ ਕਿਹਾ ਕਿ ਮੈਨੂੰ ਯਾਰ ਮੇਰੇ ਸ਼ਹਿਰ ਦੀਆਂ ਮਾਵਾਂ ਭੈਣਾਂ, ਮੇਰੇ ਨੌਜਵਾਨ ਭਰਾ ਜਿਹੜੇ ਉਹ ਵਿਖਾਓ। ਸੋ ਸਾਰਿਆਂ ਦੇ ਦਰਸ਼ਨ ਕੀਤੇ ਆ ਜਗਮੋਹਨ ਮੱਲੀ ਭਾਜੀ ਨੇ ਗੁਰੂ ਨਾਨਕ ਟਰਾਂਸਪੋਰਟ ਕੰਪਨੀ ਬਰੈਂਪਟਨ ਦੇ ਵਿੱਚ ਔਰ ਮੈਰੀਟਾਈਮ ਟਰੱਕ ਟ੍ਰੇਨਿੰਗ ਅਕੈਡਮੀ ਜਿਹੜੀ ਆ, ਉਹ ਬਹੁਤ ਦੁਨੀਆ ਨੂੰ ਟਰੱਕ ਡਰਾਈਵਰ ਜਿਹੜੀ ਕੈਨੇਡਾ 'ਚ ਬਣਾ ਰਹੀ ਆ। ਸੋ ਮੱਲੀ ਸਾਹਿਬ ਦਾ ਮੈਂ ਬੇਹੱਦ ਧੰਨਵਾਦੀ ਹਾਂ, ਜਿਨ੍ਹਾਂ ਨੇ 5100 ਰੁਪਈਆ ਦੇ ਕੇ ਸਾਡੀ ਮਦਦ ਕੀਤੀ। ਸਾਡੇ ਭਰਾ ਨੋਬਲ ਹਾਂਡਾ ਵਾਲੇ ਜਿਹੜੇ ਆ, ਸੇਠੀ ਸੱਭਰਵਾਲ ਔਰ ਆਪਣੇ ਭਾਜੀ ਲੱਕੀ ਸੱਭਰਵਾਲ ਜੀ ਔਰ ਰਿੰਕੂ ਭਾਜੀ ਜਿਹੜੇ ਆ ਸਪੈਸ਼ਲ ਖਾਸ ਤੌਰ ਤੇ ਆਏ ਆ, 1000 ਰੁਪਈਆ ਇਹਨਾਂ ਨੇ ਵੀ ਦੇ ਕੇ ਔਰ ਜਗਮੋਹਨ ਭਾਜੀ ਵੱਲੋਂ ਜਿਹੜਾ ਹਾਜ਼ਰੀ ਲਗਵਾਈ ਆ। ਪ੍ਰਭੂ ਰਾਮ ਜੀ ਇਹਨਾਂ ਸਾਰੇ ਹੀ ਆਏ ਹੋਏ ਸਾਥੀਆਂ ਤੇ ਔਰ ਸਾਰੀ ਸੰਗਤ ਦੇ ਉੱਪਰ ਜਿਹੜਾ ਵਾ ਹਮੇਸ਼ਾ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।